Tune in to marriagelagan.com every Saturday 2 to 3 p.m. with Varinder Ubhi, a show about matrimonials, life partnership and relationships. Only on Radio Zindagi 1550 AM.
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.
ਉਧਰ ਟਰੰਪ ਬੋਲੇ- ਮੇਰੇ ਦੋਸਤ ਮੋਦੀ ਨੂੰ 21 ਮਿਲੀਅਨ ਡਾਲਰ ਭੇਜੇ ਗਏ ਹਨ। ਭਾਰਤੀ ਚੋਣਾਂ 'ਚ ਯੂਐਸ ਫੰਡਿੰਗ ਤੇ ਉੱਠੇ ਸਵਾਲ, ਮਾਮਲਾ ਕਾਫੀ ਭਖ ਗਿਆ ਹੈ। ਉਧਰ ਕੈਨੇਡਾ ਵਿੱਚ ਡਾਕਾ, ਦੋ ਭਾਰਤੀਆਂ ਸਣੇ ਚਾਰ ਲੋਕ ਗ੍ਰਿਫਤਾਰ। ਉਧਰ ਜਰਮਨ ਰਾਜਨੀਤੀ ਵਿੱਚ ਭਾਰਤੀਆਂ ਦੀ ਜੜ੍ਹਾਂ ਸਥਾਪਿਤ ਕਰਨ ਲਈ ਰੁੱਝੇ ਗੁਰਦੀਪ ਸਿੰਘ ਰੰਧਾਵਾ। ਟਰੰਪ ਬੋਲੇ- ਮੇਰੇ ਦੋਸਤ ਮੋਦੀ ਨੂੰ 21 ਮਿਲੀਅਨ ਡਾਲਰ ਭੇਜੇ ਗਏ ਹਨ। ਭਾਰਤੀ ਚੋਣਾਂ 'ਚ ਯੂਐਸ ਫੰਡਿੰਗ ਤੇ ਉੱਠੇ ਸਵਾਲ। ਜੀ ਹਾਂ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ 4 ਦਿਨਾਂ 'ਚ ਚੌਥੀ ਵਾਰ ਭਾਰਤੀ ਚੋਣਾਂ 'ਚ ਅਮਰੀਕੀ ਫੰਡਿੰਗ ਦੇ ਸਵਾਲ ਉਠਾਏ ਹਨ। ਟਰੰਪ ਨੇ ਵੋਟਰ ਟਰਨਆਊਟ ਲਈ ਭਾਰਤ ਨੂੰ ਕਥਿਤ ਤੌਰ ਤੇ ਦਿੱਤੇ ਗਏ 21 ਮਿਲੀਅਨ ਡਾਲਰ ਦਾ ਮੁੱਦਾ ਉਠਾਇਆ ਹੈ। ਟਰੰਪ ਦਾ ਇਹ ਤਾਜ਼ਾ ਬਿਆਨ ਇੱਕ ਉਸ ਰਿਪੋਰਟ ਤੋਂ ਬਾਅਦ ਆਇਆ, ਜਿਸ ਦਾ ਦਾਅਵਾ ਕੀਤਾ ਗਿਆ ਹੈ ਕਿ 2022 'ਚ 21 ਮਿਲੀਅਨ ਡਾਲਰ ਦੀ ਗ੍ਰਾਂਟ ਭਾਰਤ ਲਈ ਨਹੀਂ, ਸਗੋਂ ਬੰਗਲਾਦੇਸ਼ ਲਈ ਮਨਜ਼ੂਰ ਕੀਤੀ ਗਈ ਸੀ। ਉਹਨਾਂ ਇੱਕ ਪ੍ਰੈਸ ਕਾਨਫਰੰਸ 'ਚ ਕਿਹਾ ਹੈ ਕਿ ਭਾਰਤ 'ਚ ਵੋਟਰ ਟਰਨਆਊਟ ਲਈ ਮੇਰੇ ਦੋਸਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਭਾਰਤ ਨੂੰ 21 ਮਿਲੀਅਨ ਡਾਲਰ ਦਿੱਤੇ ਗਏ ਹਨ। ਇਸ ਪ੍ਰੈਸ ਕਾਨਫਰੰਸ 'ਚ ਉਹਨਾਂ ਬੰਗਲਾਦੇਸ਼ ਨੂੰ ਮਿਲੀ 29 ਮਿਲੀਅਨ ਡਾਲਰ ਦੀ ਅਮਰੀਕੀ ਮਦਦ ਦਾ ਵੀ ਜ਼ਿਕਰ ਕੀਤਾ ਹੈ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ ਕਿਹਾ ਹੈ ਕਿ ਸਿਆਸੀ ਦ੍ਰਿਸ਼ ਨੂੰ ਸਥਿਰ ਕਰਨ 'ਚ ਮਦਦ ਲਈ ਬੰਗਲਾਦੇਸ਼ ਨੂੰ 29 ਮਿਲੀਅਨ ਡਾਲਰ ਦਿੱਤੇ ਗਏ ਹਨ। ਬੰਗਲਾਦੇਸ਼ ਲਈ ਇਹ ਰਕਮ ਇੱਕ ਅਜਿਹੀ ਫਰਮ ਨੂੰ ਦਿੱਤੀ ਗਈ, ਜਿਸ ਬਾਰੇ ਕਿਸੇ ਨੇ ਕਦੇ ਨਹੀਂ ਸੁਣਿਆ। ਉਸ ਫਰਮ 'ਚ ਸਿਰਫ ਦੋ ਵਿਅਕਤੀ ਹੀ ਕੰਮ ਕਰ ਰਹੇ ਹਨ। ਇਹ ਧਿਆਨ ਦੇਣ ਯੋਗ ਹੈ ਕਿ ਅਮਰੀਕੀ ਸਰਕਾਰੀ ਏਜੰਸੀ USAID ਵੱਲੋਂ ਭਾਰਤ ਨੂੰ ਕਥਿਤ ਤੌਰ ਤੇ ਦਿੱਤੀ ਗਈ ਮਦਦ ਦਾ ਮੁੱਦਾ ਦੇਸ਼ 'ਚ ਸਿਆਸੀ ਟਕਰਾਅ ਦਾ ਕਾਰਨ ਬਣ ਗਿਆ ਹੈ।
ਭਾਰਤ 'ਚ ਇਸ ਮੁੱਦੇ ਤੇ ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਵਿਚਾਲੇ ਤਿੱਖੀ ਬਹਿਸ ਚੱਲ ਰਹੀ ਹੈ। ਤੁਹਾਨੂੰ ਦੱਸ ਦਈਏ, ਕਾਂਗਰਸ ਨੇ ਕਿਹਾ ਹੈ ਕਿ ਡੋਨਲਡ ਟਰੰਪ ਅਨੁਸਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਯੂਐਸ ਏਡ ਤੋਂ 21 ਮਿਲੀਅਨ ਡਾਲਰ ਮਿਲੇ ਹਨ। ਇਸ ਲਈ ਹੁਣ ਇਹ ਮੋਦੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਦੇਸ਼ ਨੂੰ ਟਰੰਪ ਦੇ ਬਿਆਨ ਦਾ ਜਵਾਬ ਦੇਣ। ਕਾਂਗਰਸ ਸੰਚਾਰ ਵਿਭਾਗ ਦੇ ਮੁਖੀ ਪਵਨ ਖੇੜਾ ਨੇ ਸ਼ਨੀਵਾਰ ਦਿੱਲੀ 'ਚ ਪਾਰਟੀ ਹੈੱਡਕੁਆਰਟਰ ਵਿਖੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਦਿਆਂ ਕਿਹਾ ਕਿ ਹੁਣ ਰਾਸ਼ਟਰਪਤੀ ਟਰੰਪ ਨੇ ਖੁਦ ਕਿਹਾ ਹੈ ਕਿ ਪੈਸਾ ਮੋਦੀ ਕੋਲ ਚਲਾ ਗਿਆ ਹੈ। ਇਸ ਲਈ ਮੁੱਦੇ ਨੂੰ ਭਟਕਾਉਣ ਦੀ ਬਜਾਏ ਇਸ ਰਕਮ ਦਾ ਸਹੀ ਹਿਸਾਬ ਇੱਕ ਵਾਈਟ ਪੇਪਰ ਰਾਹੀਂ ਦੇਸ਼ ਨੂੰ ਦਿੱਤਾ ਜਾਣਾ ਚਾਹੀਦਾ ਹੈ। ਜਰਮਨ ਰਾਜਨੀਤੀ ਵਿੱਚ ਭਾਰਤੀਆਂ ਦੀਆਂ ਜੜ੍ਹਾਂ ਸਥਾਪਿਤ ਕਰਨ ਲਈ ਰੁੱਝੇ ਗੁਰਦੀਪ ਸਿੰਘ ਰੰਧਾਵਾ। ਜੀ ਹਾਂ, ਯੂਰਪ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਜਰਮਨੀ ਵਿੱਚ 23 ਫਰਵਰੀ ਨੂੰ ਆਮ ਚੋਣਾਂ ਹੋਣੀਆਂ ਹਨ। ਇਸ ਚੋਣ ਵਿੱਚ ਦੁਨੀਆ ਭਰ ਵਿੱਚ ਭਾਰਤੀ ਮੂਲ ਦੇ ਲੋਕਾਂ ਦੀ ਪਹੁੰਚ ਸਾਫ਼ ਦਿਖਾਈ ਦੇ ਰਹੀ ਹੈ, ਕਿਉਂਕਿ ਭਾਰਤੀ ਮੂਲ ਦੇ ਗੁਰਦੀਪ ਸਿੰਘ ਰੰਧਾਵਾ ਵੀ ਚੋਣ ਮੈਦਾਨ ਵਿੱਚ ਉਤਰ ਆਏ ਹਨ। ਗੁਰਦੀਪ ਨੂੰ ਕ੍ਰਿਸਚੀਅਨ ਡੈਮੋਕ੍ਰੈਟਿਕ ਯੂਨੀਅਨ ਦੇ ਜਰਮਨ ਸੰਸਦ ਬੁੰਡੇਸਟੈਗ ਲਈ ਨਾਮਜ਼ਦ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸੀਡੀਯੂ ਜਰਮਨੀ ਦੀਆਂ ਸਭ ਤੋਂ ਪੁਰਾਣੀਆਂ ਅਤੇ ਸਭ ਤੋਂ ਪ੍ਰਮੁੱਖ ਪਾਰਟੀਆਂ ਵਿੱਚੋਂ ਇੱਕ ਹੈ। ਓਲੰਪੀਅਨ ਪੋਲ ਸੀਡੀਯੂ ਅਤੇ ਇਸ ਦੀ ਸਹਿਯੋਗੀ ਪਾਰਟੀ ਕ੍ਰਿਸਚੀਅਨ ਸੋਸ਼ਲ ਯੂਨੀਅਨ ਨੂੰ ਸਭ ਤੋਂ ਵੱਧ ਵੋਟਾਂ ਮਿਲਣੀਆਂ ਦਿਖਾਈ ਦੇ ਰਹੀਆਂ ਹਨ। ਉਹਨਾਂ ਨੂੰ ਦੇਸ਼ ਭਰ ਵਿੱਚ 30 ਤੋਂ 35% ਵੋਟਾਂ ਮਿਲਣ ਦੀ ਉਮੀਦ ਹੈ। ਹਾਲਾਂਕਿ ਗੁਰਦੀਪ ਦੇ ਰਾਜ ਥੁਰਿੰਗੀਆ ਵਿੱਚ ਸੀਡੀਯੂ ਨੂੰ ਸੱਜੇ ਪੱਖੀ ਪਾਰਟੀ AfD ਤੋਂ ਸਖਤ ਮੁਕਾਬਲੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। 64 ਸਾਲਾ ਗੁਰਦੀਪ ਰੰਧਾਵਾ ਪਿਛਲੇ 40 ਸਾਲਾਂ ਤੋਂ ਜਰਮਨੀ ਵਿੱਚ ਰਹਿ ਰਹੇ ਹਨ ਅਤੇ ਉਹ 1984 ਵਿੱਚ ਜਰਮਨੀ ਆਏ ਸੀ ਅਤੇ ਫਿਰ ਉੱਥੇ ਹੀ ਵਸ ਗਏ। ਗੁਰਦੀਪ ਦੇ ਪਿਤਾ ਭਾਰਤੀ ਫੌਜ ਵਿੱਚ ਇੱਕ ਅਧਿਕਾਰੀ ਹਨ, ਇਸ ਲਈ ਉਹਨਾਂ ਦੀ ਮੁੱਢਲੀ ਸਿੱਖਿਆ ਆਰਮੀ ਸਕੂਲਾਂ ਵਿੱਚ ਹੋਈ ਹੈ। ਉਹ ਕਹਿੰਦੇ ਹਨ ਕਿ ਇਸ ਕਰਕੇ ਉਹਨਾਂ ਦੀ ਸੋਚ ਬਹੁਤ ਉਦਾਰ ਹੈ ਅਤੇ ਉਹ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਣਾ ਪਸੰਦ ਕਰਦੇ ਹਨ। ਉਹ ਆਪਣੇ ਆਪ ਨੂੰ ਸਿੱਖ ਆਗੂ ਨਹੀਂ, ਸਗੋਂ ਸਮੁੱਚੇ ਭਾਰਤੀ ਭਾਈਚਾਰੇ ਦੀ ਪ੍ਰਤੀਨਿਧੀ ਸਮਝਦੇ ਹਨ। ਕੈਨੇਡਾ ਵਿੱਚ ਡਾਕਾ, ਦੋ ਭਾਰਤੀਆਂ ਸਣੇ ਚਾਰ ਗ੍ਰਿਫਤਾਰ। ਜੀ ਹਾਂ, ਕੈਨੇਡਾ ਵਿੱਚ ਵੀ ਦੋ ਭਾਰਤੀਆਂ ਸਮੇਤ ਚਾਰ ਜਣਿਆਂ ਨੂੰ ਇੱਕ ਘਰ ਵਿੱਚ ਡਾਕਾ ਮਾਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਸ਼ੱਕੀਆਂ ਦੀ ਪਛਾਣ ਜਿਹੜੀ ਬਰੈਂਪਟਨ ਦੇ ਵਿੱਚ ਹੋ ਗਈ ਹੈ। ਇੱਕ ਨੌਜਵਾਨ ਜਿਸ ਦੀ ਉਮਰ 25 ਸਾਲ ਹੈਗੀ ਆ, ਦੂਸਰੇ ਦੀ 28 ਸਾਲ ਹੈਗੀ ਆ ਕਿ ਤੀਸਰਾ ਨੌਜਵਾਨ 18 ਸਾਲ ਦੱਸਿਆ ਜਾ ਰਿਹਾ ਅਤੇ ਚੌਥਾ 17 ਸਾਲ ਦਾ ਹੈ। ਇੱਕ ਅੱਲ੍ਹੜ ਉਮਰ ਦਾ ਨੌਜਵਾਨ ਹੈ। ਹਾਲਟਨ ਰੀਜਨਲ ਪੁਲਿਸ ਨੇ ਦੱਸਿਆ ਹੈ ਕਿ ਵੀਰਵਾਰ ਸਵੇਰੇ ਤਕਰੀਬਨ 5 ਵਜੇ ਤਿੰਨ ਸ਼ੱਕੀ ਮਿਲਟਨ ਦੇ ਇੱਕ ਘਰ ਦੇ ਦਰਵਾਜ਼ੇ ਤੋੜ ਕੇ ਅੰਦਰ ਦਾਖਲ ਹੋਏ ਸਨ। ਅੱਗੇ ਘਰ ਵਿੱਚ ਰਹਿੰਦੇ ਪਰਿਵਾਰ ਨਾਲ ਟਕਰਾਅ ਹੋਇਆ ਹੈ। ਤੁਹਾਨੂੰ ਦੱਸ ਦਈਏ, ਉਹ ਚਾਰ ਜਣੇ ਪਰ ਸ਼ੱਕੀਆਂ ਦਾ ਨੇ ਵੱਡਾ ਛੁਰਾ ਕੱਢ ਲਿਆ ਅਤੇ ਇੱਕ ਪੇਚਕਸ ਨਾਲ ਘਰ ਵਿੱਚ ਰਹਿਣ ਵਾਲਿਆਂ ਨੂੰ ਡਰਾਉਂਦਿਆਂ ਕੈਸ਼, ਜਿਊਲਰੀ ਅਤੇ ਕਾਰ ਦੀਆਂ ਚਾਬੀਆਂ ਮੰਗਣ ਲੱਗੇ। ਇਸ ਦੌਰਾਨ ਪਰਿਵਾਰ ਦੇ ਕਿਸੇ ਮੈਂਬਰ ਨੇ 911 ਤੇ ਕਾਲ ਕਰ ਦਿੱਤੀ ਅਤੇ ਪੁਲਿਸ ਮੌਕੇ ਤੇ ਪੁੱਜ ਗਈ।
ਹਾਲਟਨ ਰੀਜਨਲ ਪੁਲਿਸ ਦੇ ਅਫਸਰ ਕਲਾਰਕ ਬੁਲੇਵਾਰਡ ਅਤੇ ਥੌਮਸਨ ਰੋਡ ਸਾਊਥ ਇਲਾਕੇ ਦੇ ਘਰ ਸਾਹਮਣੇ ਪੁੱਜੇ ਤਾਂ ਬਾਹਰ ਸ਼ੇਵਰਟੇ ਵੋਲਟ ਖੜ੍ਹੀ ਸੀ, ਜਿਸ ਵਿੱਚ ਸਵਾਰ ਹੋ ਕੇ ਸ਼ੱਕੀਆਂ ਨੇ ਫਰਾਰ ਹੋਣ ਦਾ ਯਤਨ ਕੀਤਾ। ਸ਼ੱਕੀਆਂ ਨੇ ਪੁਲਿਸ ਦੀ ਗੱਡੀ ਨੂੰ ਟੱਕਰ ਵੀ ਮਾਰੀ, ਪਰ ਆਖਰਕਾਰ ਪੁਲਿਸ ਨੇ ਗੱਡੀ ਘੇਰ ਲਈ ਅਤੇ ਇਸ ਦਾ ਡਰਾਈਵਰ ਕਾਬੂ ਕਰ ਲਿਆ। ਇਸ ਦੌਰਾਨ ਤਿੰਨ ਸ਼ੱਕੀ ਪੈਦਲ ਫਰਾਰ ਹੋ ਗਏ, ਜਿਨ੍ਹਾਂ ਦੀ ਪਛਾਣ ਕਰਦਿਆਂ ਜਲਦ ਹੀ ਕਾਬੂ ਕਰ ਲਿਆ ਗਿਆ। ਪੜਤਾਲ ਦੌਰਾਨ ਪਤਾ ਲੱਗਾ ਹੈ ਕਿ ਡਾਕੇ ਦੌਰਾਨ ਵਰਤੀ ਗਈ ਸ਼ੈਵਰਲੇ ਵੋਲਟ ਫਰਵਰੀ ਮਹੀਨੇ ਦੇ ਸ਼ੁਰੂ ਵਿੱਚ ਡਰਹਮ ਰੀਜਨ ਤੋਂ ਚੋਰੀ ਕੀਤੀ ਗਈ ਸੀ। ਇਹਨਾਂ ਤੇ ਹੁਣ ਜਿਹੜਾ ਹੈਗਾ ਕਾਫੀ ਪਰਚੇ ਪਹਿਲਾਂ ਵੀ ਜਿਹੜੇ ਹੈਗੇ ਦਰਜ ਕੀਤੇ ਜਾ ਰਹੇ ਹੈਗੇ ਆ। ਉਹ ਨਾਲ ਦੇ ਨਾਲ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਏਗਾ ਤੇ ਮੋਟਾ ਜੁਰਮਾਨਾ ਵੀ ਕੀਤਾ ਜਾ ਰਿਹਾ ਹੈ।
Tune in to MarriageLagan.com every Saturday 2 to 3 p.m. with Varinder Ubhi, a show about matrimonials, life partnership and relationships. Only on Radio Zindagi 1550 AM.
Information call 510-943-8037. That is 510-943-8037.
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-803.